ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ sidhu vlogs 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸ਼ੁੱਕਰਵਾਰ ਦਾ ਦਿਨ ਆ, ਸਵੇਰ ਦਾ ਟਾਈਮ ਆ, ਟੂਟੀ ਆ ਗਈ ਸੀਗੀ। ਇਹ ਮੈਂ ਧੋ ਰਹੀ ਸੀਗੀ। ਇਹ ਨਾ ਇਹ ਹਰਮਨ ਦੇ ਡੈਡੀ ਨੂੰ ਸੜਕ ਤੋਂ ਬੁਢਲਾਡੇ ਜਾਂਦੇ ਸੀ, ਕਈ ਦਿਨ ਹੋ ਗਏ। ਇਹਨਾਂ ਨੂੰ ਇੱਥੇ ਆਇਆ ਸੀਗਾ ਤਵਾਕੜਾ ਜਿਹਾ। ਇਹ ਕਹਿੰਦੇ ਵੀ ਕਿਸੇ ਟਰੱਕ ਦਾ ਡਿੱਗਿਆ ਹੋਇਆ ਲੱਗਦਾ ਗਾ, ਜਿਹੜਾ ਟਾਇਰ ਦੇ ਪਿੱਛੇ ਲੱਗਿਆ ਹੁੰਦਾ। ਤੇ ਭਾਰੀ ਤਾਂ ਵਾਹਵਾ ਗਾ ਇਹ ਚੱਕਣ 'ਚ, ਪਿੱਛੇ ਇਹਦੇ ਰਬੜ ਜਿਹੀ ਲੱਗੀ ਹੋਈ ਹੈ। ਤੇ ਫਿਰ ਇਹਨਾਂ ਨੂੰ ਜਦੋਂ ਉਹ ਹੋ ਗਿਆ, ਫਿਰ ਇਹ ਕਹਿੰਦੇ ਵੀ ਚੱਲ ਚੱਕ ਲੈਂਦੇ ਹਾਂ। ਉੱਥੇ ਇੱਕ ਦੋ ਬੰਦੇ ਹੋਰ ਇਕੱਠੇ ਸੜਕ 'ਤੇ ਮਿਲੇ ਹੈ ਨਾ, ਕਹਿੰਦੇ ਚੱਕ ਲੈ ਬਈ, ਵੀ ਇਹਦੀ ਕੀ ਗੱਲ ਹੈਗੀ, ਵੀ ਸੜਕ 'ਤੇ ਚੀਜ਼ ਪਈ ਆ ਜਦੋਂ ਵੀ ਆਪਾਂ ਚੱਕ ਸਕਦੇ ਹਾਂ। ਵੀ ਹੁਣ ਟਰੱਕ ਵਾਲਾ ਕਿਹੜਾ ਇੱਥੇ ਆਊਗਾ, ਕੀ ਪਤਾ ਕਿਹਦਾ ਡਿੱਗਿਆ, ਕਿੱਥੋਂ ਦਾ ਸੀਗਾ। ਤੇ ਫਿਰ ਚੱਕ ਲਿਆਏ ਸੀਗੇ। ਇਹਦੇ ਮਿੱਟੀ ਬਾਹਲੀ ਲੱਗੀ ਹੋਈ ਸੀ। ਮੈਂ ਦੋ ਦਿਨ ਤਾਂ ਪਹਿਲਾਂ ਹੀ ਢੱਕਦੀ ਰਹੀ। ਮੈਂ ਇਹਦੇ ਚੁੱਲ੍ਹਾ ਢੱਕਣ ਲੱਗ ਗਈ ਇਹਦੇ ਨਾਲ ਆਪਣਾ, ਤੇ ਨਾਲ ਜਿਹੜੀ ਰਬੜ ਜਿਹੀ ਅੱਗੇ ਲੱਗੀ ਹੋਈ ਆ ਉਹਦੇ ਨਾਲ ਵਿੱਚ ਨਹੀਂ ਪਾਣੀ ਬਾਛੜ ਨਹੀਂ ਜਾਂਦੀ ਹੈਗੀ। ਭਾਰੀ ਤਾਂ ਥੋੜ੍ਹਾ ਜਿਹਾ ਹੈਗਾ ਲਾ ਕੇ, ਪਰ ਪਿੱਛੇ ਹੀ ਰੱਖ ਦਿੰਦੀ ਹੈਗੀ ਮੈਂ ਚੁੱਲ੍ਹੇ 'ਤੇ। ਫਿਰ ਮੈਨੂੰ ਆਖ ਮੈਂ ਮਿੱਟੀ ਜ਼ਿਆਦਾ ਹੈ ਤੇ ਮਿੱਟੀ ਨਾ ਪਤੀਲੇ 'ਚ ਪੈ ਗਈ। ਇੱਕ ਦਿਨ ਮੈਂ ਪਤੀਲੇ ਦੇ ਉੱਪਰ ਦੀ ਢੱਕਤਾ ਇਹ, ਫਿਰ ਮੈਂ ਧੋਤਾ, ਬਹੁਤ ਮਿੱਟੀ ਲੱਗੀ ਹੋਈ ਸੀ ਉਹਨੂੰ। ਅੱਜ ਮੈਂ ਧੋਤਾ, ਚੱਕਣ ਦੀ ਘੋਲ ਜਿਹੀ ਹੋਈ ਪਈ ਸੀ, ਥੋੜ੍ਹਾ ਜਿਹਾ ਭਾਰੀ ਹੈਗਾ। ਫਿਰ ਮੈਂ ਕਿਹਾ ਅੱਜ ਧੋ ਦਿੰਦੇ ਹਾਂ ਇਹਨੂੰ ਚੱਲ। ਤੇ ਜੋਤ ਨੇ ਤਾਂ ਬਹੁਤ ਚੀਜ਼ਾਂ ਸੋਚੀਆਂ ਇਹਦੇ ਇਹਦਾ ਮੰਮੀ ਐਂ ਬਣ ਜੂ, ਇਹਦਾ ਐਂ ਬਣ ਜੂ। ਮੈਂ ਕਿਹਾ ਕੁਛ ਨਹੀਂ ਕਰਨਾ ਇਹਦਾ, ਵੱਢਣਾ ਨਹੀਂ ਹੈਗਾ ਇਹਨੂੰ, ਵੀ ਮੈਂ ਚੁੱਲ੍ਹਾ ਢੱਕ ਦਿਆ ਕਰੂੰਗੀ। ਚੱਲ ਵੀ ਬੱਠਲ ਦਿੰਦੇ ਹਾਂ ਆਪਾਂ। ਬੱਠਲ ਨਾ ਕਈ ਵਾਰ ਮੀਂਹ ਹਨੇਰੀ ਨਾਲ ਉੱਡਣ ਦਾ ਡਰ ਰਹਿੰਦਾ ਸੀਗਾ, ਉੱਡ ਜਾਂਦਾ ਸੀਗਾ ਹਵਾ ਨਾਲ ਬੱਠਲ, ਡਿੱਗ ਜਾਂਦਾ ਸੀ ਚੁੱਲ੍ਹੇ ਤੋਂ। ਮੈਂ ਚੱਲ ਮੈਂ ਚੁੱਲ੍ਹਾ ਢੱਕ ਦਿਆ ਕਰੂੰ ਉਹਦੇ ਨਾਲ। ਤੇ ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਵਿਹੜਾ ਧੋਣ। ਇਸੇ ਆਪਾਂ ਧੋਣਾ ਹੀ ਹੁੰਦਾ ਹੈਗਾ ਹਰ ਰੋਜ਼ ਹੀ। ਇਹ ਧੋ ਕੇ ਫਿਰ ਇਸ ਤੋਂ ਬਾਅਦ ਭਰਿਆ ਮੈਂ ਪਾਣੀ ਦਾ ਤੌੜਾ। ਇਹ ਤੌੜਾ ਆਪਣੇ ਦੇ ਕੇ ਗਏ ਸੀਗੇ ਆਪਣੇ ਪਰਜਾਪਤ, ਜਿਹੜਾ ਤੋਂ ਆਪਾਂ ਭਾਂਡੇ ਲੈਂਦੇ ਆਂਗੇ। ਉਹ ਜਿਹੜੇ ਛੇ ਮਹੀਨਿਆਂ ਤੋਂ ਨਾ ਘਰੇ ਲੈਣ ਆਉਂਦੇ ਹੁੰਦੇ ਨੇਗੇ, ਆਪਣੇ ਤੂੜੀ ਤੇ ਕਣਕ ਲੈ ਕੇ ਜਾਂਦੇ ਨੇ। ਤੂੜੀ ਦੀ ਇੱਕ ਇੱਕ ਪੰਡ ਸਾਰੇ ਪਿੰਡ ਚੋਂ ਇਕੱਠੀ ਕਰਦੇ ਨੇ ਉਹ। ਇਹ ਉਦੋਂ ਦੇ ਕੇ ਗਏ ਸੀ, ਕਹਿੰਦੇ ਨੇ ਵੀ ਕੋਈ ਵੀ ਭਾਂਡਾ ਲੈ ਲਓ ਆਪਦੀ ਮਰਜ਼ੀ ਨਾਲ। ਫਿਰ ਮੈਂ ਤੌੜਾ ਹੀ ਲੈ ਲਿਆ ਸੀਗਾ। ਪਿਛਲੇ ਸਾਲ ਮੈਂ ਕੁੰਡਾ ਲੈ ਲਿਆ ਸੀ, ਉਹ ਮੈਂ ਹਜੇ ਲਾਇਆ ਨਹੀਂ। ਮੈਂ ਕਿਹਾ ਚੱਲ ਹੋਰ ਕੀ ਲੈਣਾ, ਵੀ ਤੌੜਾ ਹੀ ਲੈ ਲੈਂਦੇ ਆਪਾਂ। ਕੁਛ ਮੈਂ ਦੋ ਤਿੰਨ ਝਾਵੇਂ ਲੈ ਲਏ ਸੀ, ਇੱਕ ਤੌੜਾ ਲੈ ਲਿਆ ਸੀਗਾ।
ਇਹ ਮੈਂ ਅੱਜ ਭਰਦੀ ਸੀਗੀ ਪਹਿਲੇ ਦਿਨ। ਇਹ 'ਚ ਨਾ ਕਣਕ ਦੇ ਦਾਣੇ ਪਾ ਕੇ ਵੀ ਸੱਤ ਵਾਰੀ ਬਿਨਾਂ ਹੱਥ ਮਾਰੇ ਤੋਂ ਪਾਣੀ ਡੋਲਿਆ ਸੀਗਾ। ਵੀ ਅਸੀਂ ਐਂ ਕਰਦੇ ਹੁੰਦੇ ਹਾਂ, ਸਾਡੇ ਪਿੰਡ ਵੀ ਪਹਿਲਾਂ ਅਸੀਂ ਐਂ ਕਰਦੇ ਹੁੰਦੇ, ਦੇਖੋ ਵੀ ਆਪਾਂ ਨਵਾਂ ਤੌੜਾ ਜਿੱਦੇ ਪਹਿਲੇ ਦਿਨ ਭਰਦੇ ਆਂਗੇ, ਪਹਿਲਾਂ ਆਪਾਂ ਹੱਥ ਨਹੀਂ ਮਾਰਦੇ, ਸੱਤ ਪਾਣੀ ਐਂ ਕੱਢਦੇ ਹੁੰਦੇ ਆਂਗੇ ਕਣਕ ਦੇ ਦਾਣੇ ਪਾ ਕੇ। ਤੁਸੀਂ ਵੀ ਜ਼ਰੂਰ ਦੱਸਿਓ ਜੀ ਵੀ ਤੁਸੀਂ ਵੀ ਐਂ ਤੌੜਾ ਭਰਦੇ ਹੋਗੇ ਜਦੋਂ ਆਪਾਂ ਨਵਾਂ ਤੌੜਾ ਲਾਉਂਦੇ ਆਂਗੇ। ਵਿੱਚ ਵਾਲੇ ਲੋਕ ਕਹਿੰਦੇ ਨੇ ਵੀ ਇਹ ਕੀ ਹੈਗਾ, ਵੀ ਇਹ ਤਾਂ ਅਸੀਂ ਵਹਿਮ ਕਰਦੇ ਨਹੀਂ, ਸਿੱਧਾ ਹੀ ਭਰ ਲੈਂਦੇ ਹਾਂ। ਪਰ ਅਸੀਂ ਸਾਡੇ ਪਿੰਡ ਵੀ ਮੇਰੀ ਬੀਬੀ ਵੀ ਇਹੀ ਕਰਦੀ ਹੁੰਦੀ ਸੀ ਜਦੋਂ ਨਵਾਂ ਤੌੜਾ ਭਰਦੇ। ਅੱਜ ਕੱਲ੍ਹ ਤਾਂ ਬਹੁਤ ਘੱਟ ਭਰਦੇ ਆ ਤੌੜੇ ਲੋਕ, ਪਰ ਤੌੜਾ ਭਰਨਾ ਚਾਹੀਦਾ। ਮੈਂ ਭਾਵੇਂ ਪਾਣੀ ਵਰਤਾਂ ਨਾ ਵਰਤਾਂ, ਫਿਰ ਮੈਂ ਜੇ ਨਹੀਂ ਵਰਤਦੇ ਆਪਾਂ ਉਹ 'ਚੋਂ ਪੀ ਲੈਂਦੇ ਹਾਂ ਫਰਿੱਜ ਫਰੁੱਜ 'ਚੋਂ, ਫਿਰ ਮੈਂ ਡੋਲ ਕੇ ਦੋ ਤਿੰਨ ਦਿਨਾਂ ਬਾਅਦ ਡੋਲ ਕੇ ਭਰ ਦਿੰਦੀ ਹਾਂ, ਪਰ ਮੈਂ ਤੌੜਾ ਜ਼ਰੂਰ ਭਰ ਕੇ ਰੱਖਦੀ ਹਾਂ ਘਰੇ। ਮੈਂ ਤੌੜਾ ਕਦੇ ਵੀ ਐ ਨਹੀਂ ਹੋਇਆ ਵੀ ਤੌੜਾ ਭਰਿਆ ਨਹੀਂ ਹੋਇਆ ਪਾਣੀ ਦਾ। ਅਤੇ ਉਹ ਆਪਣਾ ਦੂਸਰਾ ਬਾਹਲਾ ਰੂੜਾ ਜਿਹਾ ਹੋਇਆ ਪਿਆ ਸੀਗਾ, ਇਹ ਮੈਂ ਕਿਹਾ ਕੋਰਾ ਭਰ ਲੈਂਦੇ ਹਾਂ, ਚੱਲ ਇੱਕ ਵੇਲੇ ਪੀਤਾ ਵੀ ਜਾਂਦਾ ਇਹ 'ਚੋਂ, ਠੰਡਾ ਰਹਿੰਦਾ ਪਾਣੀ ਨਵੇਂ ਤੌੜੇ 'ਚ। ਇਹ ਅੱਜ ਕਈ ਦਿਨਾਂ ਦਾ ਲੈਤਾ ਹੋਇਆ ਸੀਗਾ, ਮੈਂ ਕਿਹਾ ਚੱਲ ਅੱਜ ਭਰ ਦਿੰਦੀ ਹੈਗੀ ਇਹਨੂੰ ਵੀ। ਉਹ ਸੜਿਆ ਜਿਹਾ ਹੋਇਆ ਪਿਆ ਸੀ ਦੂਸਰਾ ਤੌੜਾ, ਮੈਂ ਚੱਲ ਸੋਹਣਾ ਲੱਗੂਗਾ ਇਹ, ਲਾਲ ਲਾਲ ਜਿਹਾ ਭਰ ਲੈਂਦੇ ਹੈਗੇ। ਛੋਟਾ ਜਿਹਾ ਹੀ ਲੈਤਾ ਸੀ ਮੈਂ। ਅਤੇ ਇਹ ਆਪਣੇ ਫਿਰ ਦੁਪਹਿਰ ਦੀ ਵੀਡੀਓ ਹੈਗੀ। ਦੁਪਹਿਰੇ ਆਈ ਸੀਗੀ ਮੇਰੀ ਨਣਦ, ਇਹ ਛੋਟੀ ਨਣਦ ਅਤੇ ਇਹਦਾ ਮੁੰਡਾ ਨੇਗੇ, ਅਤੇ ਉੱਧਰ ਕੁੜੀ ਬੈਠੀ ਹੈਗੀ, ਉਹ ਵੱਡੀ ਦੀ ਹੈਗੀ, ਉਹ ਵੀ ਅੱਜ ਆਈ ਸੀਗੀ। ਉਹਨੂੰ ਉਹਦਾ ਡੈਡੀ ਛੱਡਣ ਆਇਆ ਸੀਗਾ। ਉਹਦੇ ਪੇਪਰ ਨੇਗੇ ਹੁਣ, ਗੁਰੂ ਨਾਨਕ ਕਾਲਜ 'ਚ ਦਾਖਲਾ ਭਰਿਆ ਹੋਇਆ ਉਹਨੇ ਆਪਣੇ ਬੁਢਲਾਡੇ। ਫਿਰ ਉਹ ਪੇਪਰ ਪੇਪਰ ਦੇਊਗੀ, ਉਹਦੇ ਕਈ ਪੇਪਰ ਨੇ, ਇੱਥੇ ਰਹਿ ਕੇ ਪੇਪਰ ਦੇਊਗੀ। ਅਤੇ ਇਹ ਛੋਟੀ ਹੈਗੀ, ਇਹਨਾਂ ਦੇ ਕੱਪੜੇ ਸਿਲਾਈ ਕਰਕੇ ਲਿਆਈ ਸੀਗੀ ਵੱਡੀ ਨਣਦ ਦੇ। ਉਹ ਕਹਿੰਦੀ ਵੀ ਚੱਲ ਵੀ ਨਾਲੇ ਇਹਦਾ ਡੈਡੀ ਕੱਪੜੇ ਲੈ ਜੂਗਾ ਉਹਦੇ। ਇਹ ਅਸੀਂ ਦੇਖੀ ਜਾਂਦੀਆਂ ਸੀਗੀਆਂ ਕੱਪੜੇ ਸਿਲਾਈ ਕਰੇ ਹੋਏ। ਅਤੇ ਇਹ ਦੁਪਹਿਰ ਦੀ ਵੀਡੀਓ ਹੈਗੀ। ਉਹ ਕਹੀ ਜਾਂਦੀ ਸੀ ਕੁਛ ਤਰਪਾਈ ਕਰਨ ਵਾਲੇ ਰਹਿੰਦੇ ਨੇ, ਅਤੇ ਵੀ ਉਹ ਪੇਪਰ ਦੇਣ ਆਈ ਆ, ਕਹਿੰਦੇ ਵੀ ਚੱਲ ਕਈ ਦਿਨ ਇੱਥੇ ਹੀ ਰਹਿ ਜੂਗੀ, ਉੱਥੋਂ ਦੂਰੋਂ ਆਉਣਾ ਬਹੁਤ ਔਖਾ ਉਹਨਾਂ ਨੂੰ। ਅਤੇ ਆਪਾਂ ਤਾਂ ਵੀ ਊਂ ਤਾਂ ਕਹਿੰਦੇ ਨੇ ਕਾਲਜ ਬੰਦ ਹੋ ਜਾਣਗੇ, ਛੁੱਟੀਆਂ ਕਰਤੀਆਂ ਦੋ ਦਿਨਾਂ ਦੀਆਂ। ਆਪਣੇ ਜੋਤ ਨੂੰ ਵੀ ਛੁੱਟੀ ਹੁੰਦੀ ਸੀਗੀ ਸ਼ਨੀਵਾਰ ਦੀ, ਸ਼ੁੱਕਰਵਾਰ ਦੀ ਛੁੱਟੀ ਹੋ ਗਈ ਸੀਗੀ, ਸ਼ਨੀਵਾਰ ਦੀ ਵੀ। ਅਤੇ ਦੇਖੋ ਵੀ ਜੇ ਅੱਗੇ ਖੁੱਲ੍ਹਣਗੇ ਤਾਂ ਆਪਾਂ ਤਾਂ ਕਹਿੰਦੇ ਹਾਂ ਨਾ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਸੁੱਖ ਸ਼ਾਂਤੀ ਰਹੇ। ਵੀ ਜਿਹੜਾ ਇਹ ਕਹਿੰਦੇ ਨੇਗੇ ਵੀ ਜੰਗ ਲੱਗਣ ਵਾਲੀ ਆ, ਤਾਂ ਕਰਕੇ ਛੁੱਟੀਆਂ ਕਰੀ ਜਾਂਦੇ ਨੇ, ਕਹਿੰਦੇ ਸਕੂਲ ਕਾਲਜ ਬੰਦ ਹੋਣਗੇ। ਅਤੇ ਵੀ ਸੁੱਖ ਸ਼ਾਂਤੀ ਰੱਖੇ ਪਰਮਾਤਮਾ ਹੈ ਨਾ, ਆਪੋ ਆਪਣੇ ਘਰਾਂ 'ਚ ਸੁ ਸੁਖੀ ਵਸੀਏ ਆਪਾਂ, ਸਾਰੇ ਭੈਣ ਭਰਾ ਸੁਖੀ ਵਸਣ। ਅਤੇ ਅਰਦਾਸ ਕਰੋ ਜੀ ਆਪੋ ਆਪਣੇ ਘਰਾਂ 'ਚ ਬੈਠ ਕੇ ਵੀ ਨਾ ਲੱਗੇ ਜੰਗ। ਜੰਗ ਲੱਗਣ ਨਾਲ ਤਾਂ ਬਹੁਤ ਔਖਾ ਹੋ ਜੂਗਾ।
ਤੇ ਪਹਿਲੇ ਬਜ਼ੁਰਗਾਂ ਨੂੰ ਤਾਂ ਪਤਾ, ਜਿਨ੍ਹਾਂ ਨੇ ਜੰਗਾਂ ਦੇਖੀਆਂ ਨੇਗੀਆਂ, ਵੀ ਕੀ ਕੁਛ ਬਹੁਤ ਟਾਈਮ ਝੱਲਣੇ ਔਖੇ ਨੇ ਜੰਗਾਂ ਵਾਲੇ ਤਾਂ। ਤੇ ਫੌਜੀ ਵੀਰਾਂ ਲਈ ਵੀ ਅਰਦਾਸ ਕਰੋ, ਉਹਨਾਂ ਨੂੰ ਬਹੁਤ ਔਖਾ ਗਾ। ਜਿੱਥੇ ਉਹਨੂੰ ਉਹਨਾਂ ਨੂੰ ਲਾਉਣਗੇ, ਉਹਨਾਂ ਨੂੰ ਲੱਗਣਾ ਪਊਗਾ। ਜਿੱਥੇ ਉਹਨਾਂ ਦੀ ਡਿਊਟੀ ਹੋਊ, ਉਹਨਾਂ ਨੂੰ ਕਰਨੀ ਪਊਗੀ। ਉਹਨਾਂ ਨੂੰ ਬਹੁਤ ਮੁਸ਼ਕਿਲ ਆ ਵਿਚਾਰਿਆਂ ਨੂੰ। ਆਪਾਂ ਤਾਂ ਫਿਰ ਵੀ ਆਪਣੇ ਘਰਾਂ 'ਚ ਬੈਠ ਕੇ ਗੱਲਾਂ ਕਰੀ ਜਾਂਦੇ ਹਾਂ ਨਾ ਵੀ ਐਂ ਹੋ ਗਿਆ, ਐਂ ਹੋ ਗਿਆ। ਉਹਨਾਂ ਨੂੰ ਬਹੁਤ ਮੁਸ਼ਕਿਲ ਹੈ ਜਿਹੜੇ ਬਾਹਰ ਡਿਊਟੀ ਕਰਦੇ ਆ। ਤੇ ਇਸ ਤੋਂ ਬਾਅਦ ਅਸੀਂ ਗਏ ਸੀਗੇ ਜੀ ਬੁਢਲਾਡੇ। ਅਸੀਂ ਬੁਢਲਾਡੇ ਗਏ ਸੀਗੇ, ਰਾਹ 'ਚ ਸਾਨੂੰ ਮੀਂਹ ਆ ਗਿਆ। ਘਰੋਂ ਥੋੜ੍ਹਾ ਥੋੜ੍ਹਾ ਗੱਜੀ ਜਾਂਦਾ ਸੀਗਾ। ਅਸੀਂ ਗਏ ਸੀ ਪਿਛਲੇ ਟਾਈਮ ਚਾਰ ਵਜੇ ਮੱਝਾਂ ਨੂੰ ਪਾਣੀ ਪੂਣੀ ਪਿਆ ਕੇ, ਤੇ ਜਦੋਂ ਗਾਹਾਂ ਅਸੀਂ ਅਹਿਮਦਪੁਰ ਟੱਪੇ ਤਾਂ ਜ਼ਿਆਦਾ ਸੀਗਾ ਮੀਂਹ। ਫਿਰ ਇੱਥੇ ਅਸੀਂ ਆਖਿਆ ਭਿੱਜ ਜਾਂਗੇ। I T I 'ਤੇ ਅਸੀਂ ਸਕੂਟਰੀ ਖੜ੍ਹਾ ਕੇ ਦੁਕਾਨ 'ਚ ਬੈਠ ਗਏ। ਇੱਥੇ ਮੈਂ ਥੋੜ੍ਹੀ ਜਿਹੀ ਕਲਿੱਪ ਬਣਾ ਲਈ। ਫਿਰ ਇੱਧਰ ਆਪਣੀ ਸਕੂਟਰੀ ਖੜ੍ਹੀ ਹੈਗੀ, ਥੋੜ੍ਹੀ ਜਿਹੀ ਮੈਂ ਕਲਿੱਪ ਲੈ ਲਈ। ਅਸੀਂ ਗਏ ਸੀਗੇ ਕੁੜਤੇ ਪਜਾਮੇ ਲੈਣ, ਇਹਦੇ ਹਰਮਨ ਦੇ ਡੈਡੀ ਦੇ ਕੱਪੜੇ। ਇੱਥੇ ਅਸੀਂ ਤੁਰ ਪਏ ਸੀਗੇ ਸ਼ਹਿਰ ਕੰਨੀ ਨੂੰ, ਫਿਰ ਘੱਟ ਗਈਆਂ ਸੀ ਕਣੀਆਂ। ਅਸੀਂ ਕੱਪੜੇ ਲੈਣ ਗਏ ਸੀਗੇ ਵੀ ਕੁੜਤੇ ਪਜਾਮੇ ਇਹਦੇ ਜਮੀ ਪਾਟ ਗਏ ਸੀਗੇ ਹੁਣ ਘਰ ਵਾਲੇ ਕੱਪੜੇ, ਤੇ ਘਰੇ ਪਾਉਣ ਵਾਲੇ ਫਿਰ ਥੋੜ੍ਹੇ ਜਿਹੇ ਠੀਕ ਰੇਟ ਵਾਲੇ ਹੁੰਦੇ ਨੇਗੇ। ਜਿਹੜੇ ਬਾਹਰ ਅੰਦਰ ਪਾਉਣ ਵਾਲੇ ਉਹ ਜ਼ਿਆਦਾ ਮਹਿੰਗੇ ਨੇਗੇ ਕੱਪੜੇ, ਫਿਰ ਉਹ ਕਿੱਥੇ ਪਾਏ ਜਾਂਦੇ ਨੇ। ਸਿਲਾਈ ਵੀ ਬਹੁਤ ਹੈਗੀ, ਟੇਲਰ ਤਾਂ ਬਹੁਤ ਸਿਲਾਈ ਲੈਂਦੇ ਨੇ। ਤੇ ਅਸੀਂ ਤਾਂ ਲੈਣ ਗਏ ਸੀਗੇ ਵੀ ਮੇਰੀ ਨਣਦ ਵੀ ਸਿਉਂ ਲੈਂਦੀ ਆ ਕੁੜਤੇ ਪਜਾਮੇ ਵੀ। ਸਿਉਂ ਤਾਂ ਵੈਸੇ ਮੈਂ ਵੀ ਲੈਂਦੀ ਹਾਂ, ਪਰ ਹੁਣ ਮੈਂ ਦੋ ਤਿੰਨ ਸਾਲ ਹੋ ਗਏ ਸਿਉਂਤੇ ਨਹੀਂ ਕਦੇ, ਛੱਡਤਾ ਸੀ ਕੰਮ। ਮੈਂ ਇਕੱਲੇ ਬੁੜੀਆਂ ਵਾਲੀ ਸਿਉਣੀ ਹੁੰਦੀ ਹਾਂ। ਮੈਨੂੰ ਐ ਸੀ ਵੀ ਚੱਲ ਮੈਂ ਉਹ ਤੋਂ ਕਟਵਾ ਲੂੰਗੀ, ਫਿਰ ਬਾਅਦ 'ਚ ਸਿਉਂ ਲਾਂਗੇ। ਇਹਦਾ ਕੀ ਰੇਟ ਹੈ ਤੇਰੇ ਹੱਥ ਵਾਲੇ ਦਾ ਵੀ?
ਸਾਢੇ ਚਾਰ ਸੌ ਦੀ ਹੈ।
ਇਹ ਸਾਢੇ ਚਾਰ ਸੌ ਵਾਲੇ ਚੱਕ।
ਸਾਢੇ ਚਾਰ ਸੌ ਵਾਲੇ ਚ ਆਹ ਵੀ ਇਸੇ ਚ ਹੀ ਨੇ
ਇਹ 'ਚ ਇੱਕ ਹੋਰ ਸਪਰੇ ਆ। ਨਾ, ਵਿੱਚ ਸਾਢੇ ਤਿੰਨ ਸੌ ਵਾਲੇ ਵੀ ਹੈ।
ਆ ਵਿੱਚ ਸਾਢੇ ਤਿੰਨ ਸੌ ਵਾਲੇ ਪਏ। ਇਹ ਫੁੱਲ ਵੈਲ ਵਰਗੀ ਹੈ।
ਤੇਰੇ ਹੱਥ ਵਾਲਾ ਕਿਤਾਬ ਹੈ।
ਹਾਂ, ਫੁੱਲ ਵਾਲਾ ਮੈਂ ਤਾਂ ਭੁੱਲ ਗਿਆ
ਤੇ ਉਹ ਜਿਹੜਾ ਉਹ ਪਿੱਛੇ ਪਿਆ, ਉਹ ਥੋੜਾ ਜਿਹਾ ਪੀਲੇ ਜਿਹੇ ਕਲਰ ਚ, ਹਾਂ।
ਲਾਉਣਾ।
ਅੱਛਾ, ਇੱਕ ਤਾਂ ਇਹ ਵੀ ਪਈ ਹੈ।
ਨਹੀਂ ਤਾਂ ਨਹੀਂ, ਇਹ ਤਾਂ ਦੇ ਤਾਂ ਦੇ ਤਾ।
ਇਹਦੇ ਕਿੰਨੀ ਆ ਰੰਗਦਾਰ ਤਿੰਨ ਵੀ ਇੱਕ ਦੋ ਢਾਈ ਆ।
ਇਹ ਵਿਕਿਆ ਹੋਇਆ।
ਜਿਹੜੀ ਇਹ।
ਹਾਂ।
ਲਓ ਜੀ, ਕੁੜਤੇ ਪਜਾਮੇ ਅਸੀਂ ਲੈ ਲਏ ਸੀਗੇ। ਇਸ ਤੋਂ ਬਾਅਦ ਆ ਗਏ ਸੀ ਅਸੀਂ ਚੱਪਲਾਂ ਵਾਲੀ ਦੁਕਾਨ ਤੇ। ਚੱਪਲਾਂ ਲੈਣੀਆਂ ਸੀ ਅਸੀਂ, ਇਹਦੇ ਹਰਮਨ ਦੇ ਡੈਡੀ ਦੀਆਂ ਵੀ ਟੁੱਟ ਗਈਆਂ ਸੀਗੀਆਂ ਤੇ ਇੱਕ ਜੋਤ ਦੀਆਂ ਲੈਣੀਆਂ ਸੀ। ਇਹ ਆ ਗਏ ਸੀਗੇ ਅਸੀਂ। ਇੱਥੇ ਬਹੁਤ ਠੀਕ ਰੇਟ ਨਾਲ ਮਿਲਦੀਆਂ ਨੇ ਚੱਪਲਾਂ। ਅਸੀਂ ਇਸੇ ਦੁਕਾਨ 'ਤੇ ਹੀ ਆਉਂਦੇ ਹਾਂ, ਕੁਛ ਵੀ ਲੈਣਾ ਹੋਵੇ। ਅਸੀਂ ਚੱਪਲਾਂ ਲੈਣ ਆ ਗਏ ਸੀਗੇ।
ਐ ਜੱਡੀ ਵੱਡੀ ਵਧੀਆ। ਇਦੋਂ ਵੱਡੀਆਂ ਨਹੀਂ ਮੜੀਆਂ ਫਿੱਟ ਹੈ।
ਉਹ ਤਾਂ ਰੰਗ ਵੀ ਨਹੀਂ ਸੋਹਣਾ ਹੈਗਾ ਹੈ।
ਰੰਗ ਤਾਂ ਚੱਲ ਹੋਰ ਹੈ।
ਉਹ ਕਾਲੀਆਂ ਜੇ ਕਿਵੇਂ ਨੇ?
ਛੋਟੀਆਂ ਨੇ।
ਇਹ ਤਾਂ ਕਾਹਨੂੰ ਛੋਟੀ, ਪੈਰ ਗਾਹਾਂ ਕਰਨ ਥੋੜਾ ਜਿਹਾ।
ਨੌ ਨੰਬਰ ਹੈ ਜੀ।
ਦਸ ਦਿਖਾ ਦੇ ਕਿੱਡੀ ਕੁ ਲੱਗੂਗੀ। ਇੱਕ ਮੁੰਡੇ ਵਾਸਤੇ ਦਿਖਾ ਦੇ ਬਈ, ਪੰਦਰਾਂ ਸਾਲਾਂ ਦਾ।
ਰੰਗ ਇਹੀ ਠੀਕ ਹੈ।
ਛੇ ਛੇ ਨੰਬਰ ਜਾਂ ਸੱਤ ਨੰਬਰ ਦਿਖਾ ਹੁਣ, ਮੈਨੂੰ ਤਾਂ ਨਾਪ ਜਿਹਾ ਨਹੀਂ ਪਤਾ ਲੱਗਦਾ।
ਸੱਤ ਦੇ ਦਾਂ ਨਹੀਂ।
ਉਹ ਦੂਜੀਆਂ ਲੈਣੀਆਂ ਛੱਤ ਜਿਹੀ ਵਾਲੀਆਂ ਚੱਪਲਾਂ।
ਸੱਤ ਵਾਲੀਆਂ ਸਲੀਪਰ।
ਹੂੰ ਛੇ ਹੈ, ਦੇਖਾ ਸੱਤ ਕਿੱਡੀ ਕੁ ਲੱਗਦੀ ਹੈ।
ਵੱਡੀ ਲੈ ਬਾਈ, ਇਹ ਲੈ ਲੈ। ਆਹ ਲੈ ਸੱਤ ਵਾਲੀ।
ਆਹ ਤਾਂ ਮੇਰੇ ਮੇਚ ਦੀ ਆਉਂਦੀ ਆ ਇਹਦੇ।
ਤੇ ਮਾੜਾ ਮੋਟਾ ਲੱਗਿਆ ਫਰਕ ਫਿਰ ਹੋਰ।
ਆਹ ਠੀਕ ਆ ਨਾ, ਇਹਦਾ ਰੰਗ ਸੋਹਣਾ ਸੀ। ਇਹ ਚ ਨਹੀਂ ਹੈਗਾ ਉਹ,
ਇਹ 'ਚ ਨਹੀਂ ਹੈਗਾ ਜੀ।
ਇਹਦਾ ਰੰਗ ਸੋਹਣਾ ਹੈ ਨਾ।
ਉਹ ਰੰਗ ਤਾਂ ਦੋਨੇ ਵਧੀਆ ਨੇ, ਰੰਗ ਕਾਲਾ ਵੱਧ ਵਿਕਦਾ ਜੀ।
ਕਿਹੜੀ ਲੈਣੀ? ਇਹ ਕਿੰਨੇ ਦੀਆਂ ਨੇ?
ਆਹ ਦੇ ਦੇ ਫਿਰ ਕਾਲੀ,
ਇੱਕ ਸੌ ਅੱਸੀ।
ਕਾਲੀਆਂ ਦੇ ਦੇ, ਆ ਛੋਟੀਆਂ ਨਾ ਰਹਿ ਜਾਣ, ਉਹਦਾ ਪੈਰ ਬਾਹਲਾ ਵੱਡਾ ਗਾ।
ਤੋੜ ਦੋ। ਇੱਕ ਸੌ ਅੱਸੀ ਤੇ ਇੱਕ ਸੌ ਤੀਹ, ਇੱਕ ਸੌ
ਜੇ ਉਹ ਚ ਸੋਹਣਾ ਆਹ ਹੁੰਦਾ ਲੀਲਾ ਰੰਗ ਆ ਨਾ, ਬੜਾ ਵਧੀਆ ਸੀ, ਕਿੰਨਾ ਸੋਹਣਾ ਲੱਗਦਾ ਲੀਲਾ। ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਜੀ ਅਹਿਮਦਪੁਰ ਕਿਸ਼ੋਰ ਦਾਸ ਦੀ ਸਮਾਧ ਤੇ। ਆਉਂਦੇ ਆਉਂਦੇ ਫਿਰ ਅਸੀਂ ਐ ਜੇ ਹੋ ਗਿਆ ਵੀ ਚੱਲ ਆਪਾਂ ਮੱਥਾ ਨਾ ਟੇਕ ਜੀ, ਅੱਜ ਜੀ ਜਾ ਕਰਿਆ ਸਾਡਾ। ਵੈਸੇ ਤਾਂ ਇੱਥੇ ਮੰਗਲਵਾਰ ਨੂੰ ਮੱਥਾ ਟੇਕਦਾ, ਤੇ ਮੰਗਲਵਾਰ ਨੂੰ ਆਪਾਂ ਪਹਿਲਾਂ ਕਣਕ ਪਾ ਗਏ ਸੀਗੇ, ਜੋਤ ਹੋਰੇ ਆ ਗਏ ਸੀਗੇ ਵੀ ਆਪਾਂ ਹਾੜੀ ਵੇਲੇ ਕਣਕ ਵੀ ਪਾ ਕੇ ਜਾਂਦੇ ਹਾਂ। ਤੇ ਬਹੁਤ ਭਾਰੀ ਮੇਲਾ ਭਰਦਾ ਇੱਥੇ ਬਸੰਤ ਪੰਚਮੀ ਵਾਲੇ ਦਿਨ। ਆਪਣੇ ਨਾਲ ਹੀ ਹੈ ਪਿੰਡ, ਆਪਾਂ ਸੰਧ 'ਚ ਹੈਗਾ ਜਦੋਂ ਬੁਢਲਾਡੇ ਜਾਂਦੇ ਹਾਂ। ਫਿਰ ਅਸੀਂ ਆਖਿਆ ਮੱਥਾ ਟੇਕ ਜੀ, ਸਾਡਾ ਜੀ ਜਾ ਕਰਿਆ ਆ। ਇੱਥੇ ਫਿਰ ਮੈਂ ਥੋੜ੍ਹੀ ਵੀਡੀਓ ਬਣਾ ਲਈ ਸੀਗੀ। ਅਸੀਂ ਇੱਥੇ ਮੱਥਾ ਟੇਕਣ ਲੱਗ ਗਏ ਸੀ ਕਿਸ਼ੋਰ ਦਾਸ ਦੀ ਸਮਾਧ 'ਤੇ। ਬਹੁਤ ਮੰਨਤਾ ਹੈ ਬਾਬੇ ਦੀ, ਤੇ ਲਵੇ ਲਵੇ ਪਿੰਡਾਂ ਵਾਲੇ ਵੀ ਮੰਨਦੇ ਹੈਗੇ। ਅਸੀਂ ਵੀ ਹਰ ਵੀ ਮੰਗਲਵਾਰ ਨੂੰ ਜਾਂਦੇ ਹੈਗੇ। ਜਿਵੇਂ ਹੁਣ ਆਪਣੀ ਜਿਵੇਂ ਫਸਲ ਆਈ ਹੈਗੀ, ਬਦਾਨਾ ਵੰਡ ਕੇ ਆਉਂਦੇ ਹੁੰਦੇ ਆ ਮਿੱਠਾ, ਤੇ ਹਾੜੀ ਸਾਉਣੀ ਦਸਵਾਂ ਦਸੌਂਧ ਕੱਢ ਕੇ ਆਉਂਦੇ ਆ ਵੀ ਕਣਕ ਆਪਾਂ ਪਾਏ ਆਏ ਸੀਗੇ ਪਹਿਲਾਂ। ਉਹਦੇ ਜੋਤ ਤੇ ਇਹਦਾ ਜੋਤ ਦਾ ਚਾਚਾ ਵਗ ਗਏ ਸੀਗੇ, ਉਹ ਪਾਏ ਸੀ ਕਣਕ ਤਾਂ। ਫਿਰ ਮੈਂ ਆਖਿਆ ਮੈਂ ਵੀ ਨਾ ਮੱਥਾ ਟੇਕ ਦਿਆਂ। ਇਹਦਾ ਹਰਮਨ ਦਾ ਡੈਡੀ ਕਹਿੰਦਾ ਚੱਲ ਤੂੰ ਟੇਕ ਆ ਮੱਥਾ ਵੀ ਆਪਾਂ ਵਗ ਚੱਲਦੇ ਹਾਂ। ਅੱਗੋਂ ਦੀ ਲੰਘਦੇ ਹਾਂ ਅਸੀਂ ਇਸ ਸਮਾਧ ਦੇ। ਇਹ ਹੈ ਇਹਦਾ ਇਤਿਹਾਸ ਬਾਬਾ ਕਿਸ਼ੋਰ ਦਾਸ ਦਾ, ਜ਼ਰੂਰ ਪੜ੍ਹਿਓ ਜੀ ਤੁਸੀਂ ਵੀ। ਇਹ ਬਾਬੇ ਦੀ ਝਿੜੀ ਹੈਗੀ, ਝਿੜੀ ਦੇ ਉੱਪਰ ਨਾ ਹੁਣ ਤਾਂ ਸਾਰੇ ਜਾਲ ਪਾਤਾ।
ਇਹਦੇ ਵਿੱਚ ਉਹ ਨੇ ਕਰੀਰ ਜੇ ਨੇਗੇ ਸਾਰੇ, ਜਾਲ ਪਾ ਕੇ ਲਕੋਈ ਹੋਈ ਹੈ ਹੁਣ ਤਾਂ ਝਿੜੀ ਬਾਬੇ ਦੀ। ਬਹੁਤ ਪਹਿਲਾਂ ਨਾਲੋਂ ਜ਼ਿਆਦਾ ਵਧੀਆ ਬਣੀ ਜਾਂਦੀ ਹੈ ਸਮਾਧ, ਸਹੂਲਤ ਬਣੀ ਜਾਂਦੀ ਹੈ ਸਾਰੀ। ਬਹੁਤ ਭਾਰੀ ਮੇਲਾ ਭਰਦਾ ਇੱਥੇ, ਕਬੱਡੀਆਂ ਹੁੰਦੀਆਂ ਨੇਗੀਆਂ, ਟੂਰਨਾਮੈਂਟ ਹੁੰਦੇ ਨੇ ਤਿੰਨ ਦਿਨ ਜਦੋਂ ਮੇਲਾ ਭਰਦਾ ਹੁੰਦਾ ਬਸੰਤ ਪੰਚਮੀ ਨੂੰ। ਜਿਹੜਾ ਆਪਣੇ ਕਬੱਡੀ ਖੇਡਦਾ ਨਾ ਖਿਡਾਰੀ ਹੈਗਾ ਜੱਗੂ, ਜੱਗੂ ਹਾਕਮ ਵਾਲੀ, ਉਹ ਬਹੁਤ ਮੰਨਦਾ ਇਹ ਬਾਬੇ ਨੂੰ। ਉਹ ਇੱਥੇ ਖੇਡਣ ਜ਼ਰੂਰ ਆਉਂਦਾ ਹੈਗਾ ਜਦੋਂ ਕਬੱਡੀਆਂ ਹੁੰਦੀਆਂ ਨੇ। ਅਤੇ ਜਿਹੜੀ ਉਹਦੇ ਮੱਥੇ 'ਤੇ ਲਾਲ ਪੱਟੀ ਬੰਨੀ ਹੁੰਦੀ, ਉਹ ਇਹਨੂੰ ਇਸ ਬਾਬੇ ਨੇ ਦਿੱਤੀ ਹੋਈ ਹੈਗੀ, ਕਿਸ਼ੋਰ ਦਾਸ ਬਾਬੇ ਦੇ। ਆਪਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਕਿਹਨੇ ਦਿੱਤੀ ਆ, ਵੀ ਕਹਿੰਦੇ ਹੁੰਦੇ ਨੇ ਵੀ ਇੱਥੋਂ ਮਿਲੀ ਹੋਈ ਆ ਉਹਨੂੰ ਇਹ ਲਾਲ ਪੱਟੀ। ਉਹ ਇੱਥੇ ਜ਼ਰੂਰ ਆਉਂਦਾ ਗਾ ਖੇਡਣ ਅਤੇ ਇੱਥੋਂ ਕੁਛ ਵੀ ਉਹ ਲੈ ਕੇ ਨਹੀਂ ਜਾਂਦਾ। ਜਿਹੜਾ ਵੀ ਉਹਨੂੰ ਕੋਈ ਪੈਸਾ ਵੀ ਇਨਾਮ ਵਜੋਂ ਮਿਲਦਾ ਹੈ ਨਾ, ਉਹ ਇੱਥੇ ਸਮਾਧ 'ਤੇ ਦੇ ਕੇ ਜਾਂਦਾ ਗਾ। ਬਹੁਤ ਮੰਨ ਮੰਨਦਾ ਉਹ ਇਸ ਸਮਾਧ ਨੂੰ, ਇਸ ਬਾਬੇ ਦੀ ਬਹੁਤ ਮਾਨਤਾ ਹੈਗੀ। ਇਹ ਇਤਿਹਾਸ ਹੈਗਾ ਇੱਥੇ ਨਾ, ਜਿਹੜੀ ਗੱਡੀ ਦੀ ਨਿ ਲਾਈਨ ਨਿਕਲੀ ਸੀਗੀ ਵੀ ਇਹ ਕਿਵੇਂ ਨਿਕਲੀ ਸੀਗੀ, ਇਹ ਸਾਰਾ ਮੈਂ ਤਾਂ ਪਹਿਲਾਂ ਪੜ੍ਹਿਆ ਹੋਇਆ ਹੈਗਾ। ਬਾਬੇ ਦੀ ਸਮਾਧ ਕੋਲ ਦੀ ਇਹ ਵੀ ਕਿਵੇਂ ਕਿਵੇਂ ਨਿਕਲੀ ਸੀਗੀ ਇੱਥੋਂ ਗੱਡੀ ਦੀ ਲਈ, ਕਿਉਂ ਇੱਥੋਂ ਟੇਢੀ ਹੋ ਗਈ ਸੀਗੀ, ਤਾਂ ਇੱਥੇ ਸਾਰਾ ਇਤਿਹਾਸ ਲਿਖਿਆ ਹੋਇਆ ਹੈਗਾ। ਸਾਡੇ ਤਾਂ ਅਸੀਂ ਬਹੁਤ ਮੰਨਦੇ ਬਾਬੇ ਨੂੰ। ਅਤੇ ਬਸ ਇਸ ਤੋਂ ਬਾਅਦ ਅਸੀਂ ਘਰ ਨੂੰ ਆ ਗਏ ਸੀਗੇ ਜੀ। ਆ ਕੇ ਕੋਈ ਵੀਡੀਓ ਨਹੀਂ ਬਣਾਈ। ਅਸੀਂ ਸ਼ੋਪਿੰਗ ਕਰਿਆ, ਤੁਹਾਨੂੰ ਦਿਖਾਇਆ ਬੁਢਲਾਡਾ ਸ਼ਹਿਰ ਅਤੇ ਦਰਸ਼ਨ ਕਰੋ ਜੀ ਬਾਬਾ ਕਿਸ਼ੋਰ ਦਾਸ ਦੀ ਸਮਾਧ ਦੇ। ਥੋੜ੍ਹੀ ਥੋੜ੍ਹੀ ਕਲਿੱਪਾਂ ਲਈਆਂ ਬਸ ਮੈਂ ਬੁਢਲਾਡੇ ਦੀਆਂ, ਕੋਈ ਜ਼ਿਆਦਾ ਨਹੀਂ ਲਈਆਂ ਹੈਗੀਆਂ। ਵੀਡੀਓ ਵਧੀਆ ਲੱਗੀ ਫੁੱਲ ਵਾਚ ਕਰਿਓ ਜੀ। ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਆਪਣੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਅੱਜ ਅਸੀਂ ਤੁਹਾਨੂੰ ਬਾਹਰ ਦਾ ਟੂਰ ਕਰਵਾਇਆ, ਘਰ ਦੀ ਵੀਡੀਓ ਤਾਂ ਆਪਾਂ ਰੋਜ਼ ਹੀ ਬਣਾਉਂਦੇ ਆਂਗੇ। ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲੈਂਦੇ ਆਂਗੇ। ਬਾਹਰ ਬਸ ਬਹੁਤ ਘੱਟ ਜਾਂਦੇ ਹਾਂ, ਕਦੇ ਸ਼ਹਿਰ ਜਾਂਦੇ ਆਂਗੇ, ਕਿਹੜਾ ਕਿਤੇ ਰੋਜ਼ ਹੀ ਜਾਂਦੇ ਹਾਂ। ਚਲੋ ਜੀ, ਧੰਨਵਾਦ ਜੀ। ਵੀਡੀਓ ਨੂੰ ਫੁੱਲ ਵਾਚ ਕਰਿਓ।